ਪੂਰੇ, ਜੇ ਮੈਂ ਕਹਾਂ ਪੂਰੇ ਸਮੁੱਚੇ ਕਬੱਡੀ ਜਗਤ ਲਈ ਬਹੁਤ ਵੱਡਾ ਘਾਟਾ, ਕਿਉਂਕਿ ਉਹ ਇਨਸਾਨ ਨਹੀਂ, ਇੱਕ ਇੰਸਟੀਟਿਊਸ਼ਨ ਸੀ। ਇਹ ਵੱਡੇ ਮਾਣ ਦੀ ਗੱਲ ਆ ਸਾਡੇ ਇਲਾਕੇ ਲਈ, ਸਮੁੱਚੇ ਲਈ, ਕਿ ਐਡਾ ਇੱਕ ਮਹਾਨ ਪਲੇਅਰ ਸਾਡੇ ਇਸ ਧਰਤੀ ਨੇ ਜਨਮ ਦਿੱਤਾ। ਤੇ ਉਹਨਾਂ ਨੇ ਕਿਸੇ ਵੀ ਨੌਜਵਾਨ ਨੂੰ ਮਿਲਣਾ, ਪਹਿਲਾਂ ਡੋਲਿਆਂ ਤੋਂ ਫੜ ਕੇ ਗੱਲ ਕਰਨੀ। ਤਾਂ ਤਕਰੀਬਨ ਪੱਚੀ ਤੋਂ ਤੀਹ ਪਲੇਅਰ ਤੁਹਾਨੂੰ ਹਰਿਆਣੇ ਦੇ ਮਿਲਣਗੇ ਜਿਹੜੇ ਗਰੀਬੀ, ਆਰਥਿਕ ਪੱਖੋਂ ਕਮਜ਼ੋਰ ਨੇ ਹੋਣਗੇ।
ਜੀ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਪਿਛਲੇ ਦਿਨਾਂ 'ਚ ਕਬੱਡੀ ਜਗਤ ਨੂੰ ਵੱਡਾ ਘਾਟਾ ਪਿਆ ਜਦੋਂ ਦੇਵੀ ਦਿਆਲ ਜੀ ਦਾ ਦੇਹਾਂਤ ਹੋ ਗਿਆ ਸੀ। ਦੇਵੀ ਦਿਆਲ ਸ਼ਰਮਾ ਜੀ ਅੰਤਰਰਾਸ਼ਟਰੀ ਕੋਚ ਸਨ, ਖਿਡਾਰੀ ਸਨ, ਵੱਡੇ ਉਹਨਾਂ ਨੇ ਖਿਡਾਰੀ ਪੈਦਾ ਕੀਤੇ ਹਨ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਢਿੱਲੋਂ ਸਾਹਿਬ ਜੋ ਕਿ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਾਲਾ ਦੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਦੁੱਖ ਦੀ ਘੜੀ ਹੈ ਜੀ, ਤੁਹਾਡੇ ਨਾਲ ਕਦੇ ਗੱਲਬਾਤ ਦੇਵੀ ਦਿਆਲ ਹੋਣਾ ਜੀ ਦੀ ਹੁੰਦੀ ਸੀ ਜਾਂ ਨਹੀਂ ਕਦੇ?
ਅ, ਅਕਸਰ, ਕਿਉਂਕਿ ਜਦੋਂ ਮੈਂ ਵੀ ਇਸ ਏਰੀਏ 'ਚ ਕੰਮ ਕਰਦਾ ਹਾਂ, ਕਬੱਡੀ ਦੇ ਮੈਚਾਂ 'ਚ ਵੀ ਮਿਲਦੇ ਰਹੇ ਹਾਂ, ਉਹਨਾਂ ਤੋਂ ਗਾਈਡੈਂਸ ਵੀ ਲੈਂਦੇ ਰਹੇ ਹਾਂ। ਮੈਂ ਵੀ ਇੱਕ ਦੋ ਵਾਰ ਟੂਰਨਾਮੈਂਟ ਕਰਾਏ ਨੇ, ਮੈਨੂੰ ਦੱਸਦੇ ਵੀ ਰਹੇ ਨੇ। ਅਤੇ ਇੱਕ ਬਹੁਤ ਵੱਡਾ ਘਾਟਾ ਸਾਡੇ ਹਲਕੇ ਨੂੰ, ਪੂਰੇ ਜੇ ਮੈਂ ਕਹਾਂ ਪੂਰੇ ਸਮੁੱਚੇ ਕਬੱਡੀ ਜਗਤ ਲਈ ਬਹੁਤ ਵੱਡਾ ਘਾਟਾ, ਕਿਉਂਕਿ ਉਹ ਇਨਸਾਨ ਨਹੀਂ, ਇੱਕ ਇੰਸਟੀਟਿਊਸ਼ਨ ਸੀ। ਅਤੇ ਜੇ ਅੱਜ ਮੈਂ ਕਹਾਂ ਵੀ ਪੰਜਾਬ ਦਾ ਕੋਈ ਵੀ ਤਕੜਾ ਪਲੇਅਰ ਅਜਿਹਾ ਨਹੀਂ ਹੋਊਗਾ ਜਿਨ੍ਹਾਂ ਨੇ ਕਿਸੇ ਨਾ ਕਿਸੇ ਕਿਸਮ ਦੀ ਉਹਨਾਂ ਟ੍ਰੇਨਿੰਗ ਨਾ ਲਈ ਹੋਵੇ।
ਜੀ
ਅਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅਤੇ ਧਰਤੀ ਨਾਲ ਜੁੜ ਕੇ, ਜ਼ਮੀਨ ਤੋਂ ਉੱਤਰ ਪੱਧਰ ਤੋਂ ਉੱਠ ਕੇ ਮਿਹਨਤ ਕਰਕੇ ਐਡਾ ਵੱਡਾ ਮੁਕਾਮ ਹਾਸਲ ਕਰਨਾ, ਅਤੇ ਜੇ ਮੈਂ ਤਾਂ ਕਹੂੰਗਾ ਬਹੁਤ ਹੀ ਵੱਡੇ ਮਾਣ ਦੀ ਗੱਲ ਆ ਸਾਡੇ ਇਲਾਕੇ ਲਈ, ਸਮੁੱਚੇ ਲਈ, ਕਿ ਐਡਾ ਇੱਕ ਮਹਾਨ ਪਲੇਅਰ ਸਾਡੇ ਇਸ ਧਰਤੀ ਨੇ ਜਨਮ ਦਿੱਤਾ।
ਜੀ
ਅਤੇ ਇੱਥੇ ਉਹਨਾਂ ਨੇ ਬਹੁਤ ਹੀ ਪਲੇਅਰ ਪੈਦਾ ਕੀਤੇ, ਭਾਵੇਂ ਉਹਨਾਂ ਦਾ ਆਪਣਾ ਬੇਟਾ ਬਹੁਤ ਛੋਟੀ ਉਮਰ ਦੇ ਵਿੱਚ ਪਹਿਲਾਂ ਉਹਨਾਂ ਨੂੰ ਛੱਡ ਕੇ ਚਲਿਆ ਗਿਆ। ਅਤੇ ਜਦੋਂ ਇੱਥੇ ਉਹਨਾਂ ਨਾਲ ਗੱਲ ਕਰਨੀ, ਉਹਨਾਂ ਨੇ ਇੱਕੋ ਗੱਲ ਕਹਿਣੀ ਵੀ ਜਿੰਨੇ ਵੀ ਪਲੇਅਰ ਮੈਂ ਟ੍ਰੇਨ ਕਰ ਰਿਹਾ, ਮੈਨੂੰ ਹਰੇਕ ਦੇ ਵਿੱਚ ਆਪਣਾ ਟੋਨੀ ਦਿਖਦਾ, ਅਤੇ ਮੈਨੂੰ ਹਰੇਕ ਇਹ ਜੇ ਇੱਕ ਮੇਰਾ ਚਲੇ ਗਿਆ ਤਾਂ ਅੱਜ ਮੇਰੇ ਕੋਲ ਅਨੇਕਾਂ ਸੈਂਕੜੇ ਉਹੋ ਜਿਹੇ ਮੇਰੇ ਪੁੱਤ ਨੇ ਜਿਨ੍ਹਾਂ ਨੂੰ ਮੈਂ ਟ੍ਰੇਨ ਕਰਕੇ ਅੱਜ ਵੀ ਆਪਣੇ ਪੁੱਤਾਂ ਵਾਂਗ ਹੀ ਪਾਲ ਰਿਹਾ।
ਲੱਗਦਾ ਵੀ ਕਬੱਡੀ ਜਗਤ ਦਾ ਇੱਕ ਸੁੰਨਾ ਹੀ ਹੋ ਗਿਆ, ਕਿਉਂਕਿ ਉਹਨਾਂ ਦੇ ਘਾਟਾ ਜਿਹੜਾ ਕਦੇ ਪੂਰਾ ਹੀ ਨਹੀਂ ਹੋ ਸਕਦਾ।
ਇਹ ਯਕੀਨਨ ਤੌਰ ਦੇ ਉੱਤੇ, ਕਿਉਂਕਿ ਬਹੁਤ ਘੱਟ ਇਨਸਾਨ ਅਜਿਹੇ ਮਿਲਦੇ ਆ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ।
ਜੀ
ਉਹ ਇੱਕ ਕਬੱਡੀ ਨੂੰ ਇੱਕ ਰੱਬ ਦੀ ਤਰ੍ਹਾਂ ਪੂਜਦੇ ਸੀ ਅਤੇ ਪਲੇਅਰਾਂ ਨੂੰ ਪੈਦਾ ਕਰਨਾ, ਜਦੋਂ ਵੀ ਉਹਨਾਂ ਨੇ ਮਿਲਣਾ, ਇੱਕ ਉਹਨਾਂ ਦੀ ਆਦਤ ਸੀ, ਅਸੀਂ ਪਹਿਲਾਂ ਗੱਲ ਕਰਦੇ ਸੀ ਖੜ੍ਹੇ, ਉਹਨਾਂ ਨੇ ਕਿਸੇ ਵੀ ਨੌਜਵਾਨ ਨੂੰ ਮਿਲਣਾ, ਪਹਿਲਾਂ ਡੋਲਿਆਂ ਤੋਂ ਫੜ ਕੇ ਗੱਲ ਕਰਨੀ, ਫਿਰ ਉਹਨਾਂ ਨੇ ਸੇਧ ਦੇਣੀ ਵੀ ਐਕਸਰਸਾਈਜ਼ ਕਿੰਨੀ ਕਰਦਾ ਹੁੰਦਾ, ਕਿੰਨੇ ਕੁ ਡੰਡ ਮਾਰ ਲੈਂਦਾ।
ਜੀ
ਸੋ ਹਮੇਸ਼ਾ ਹੀ ਉਹਨਾਂ ਨੇ ਇੱਕ ਚੜ੍ਹਦੀ ਕਲਾ ਵਾਲੀ ਗੱਲ ਕਰਨੀ ਅਤੇ ਸਰੀਰ ਨੂੰ ਬਣਾਉਣ ਵਾਲੀ ਵੀ ਸਰੀਰ ਦੀ ਪੂਜਾ ਕਰੋ, ਤਕੜੇ ਹੋਵੋ। ਪੰਜਾਬੀ ਮਾਂ ਖੇਡ ਕਬੱਡੀ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜਾ ਕਦੇ ਵੀ ਆਉਣ ਵਾਲੇ ਸਮੇਂ ਨਾ ਪੂਰਾ ਕੀਤਾ ਜਾ ਸਕਦਾ, ਨਾ ਭੁਲਾਇਆ ਜਾ ਸਕਦਾ।
ਉਹ ਗਰੀਬ ਖਿਡਾਰੀ ਜਿਹੜੇ ਘਰੋਂ ਆਰਥਿਕ ਤੌਰ ਤੇ ਮਜ਼ਬੂਤ ਨਹੀਂ, ਉਹਨਾਂ ਲਈ ਬਹੁਤ ਖੜਦੇ ਸੀ ਤੇ ਉਹ ਇਹ ਵੀ ਗੱਲ ਕਹਿੰਦੇ ਸੀ ਕਿ ਸਰਕਾਰਾਂ ਨੂੰ ਇਹ ਵੀ ਚਾਹੀਦਾ ਹੈ ਕਿ ਜਦੋਂ ਆਰਥਿਕ ਹਾਲਾਤ ਮਜ਼ਬੂਤ ਨਹੀਂ ਹੁੰਦੇ ਉਦੋਂ ਖੜਨ, ਕਿਉਂਕਿ ਜਦੋਂ ਉਹ ਕਾਮਯਾਬ ਹੋ ਜਾਂਦੇ ਨੇ ਉਦੋਂ ਉਹਨਾਂ ਕੋਲੇ ਡਾਈਟ ਬਹੁਤ ਹੁੰਦੀ ਹੈ, ਉਦੋਂ ਖਾਧੀ ਨਹੀਂ ਜਾਂਦੀ, ਪਹਿਲਾਂ ਜਦੋਂ ਲੋੜ ਹੁੰਦੀ ਹੈ ਉਦੋਂ ਮਿਲਦੀ ਨਹੀਂ।
ਤੁਸੀਂ ਅੱਜ ਵੀ ਜੇ ਉਹਨਾਂ ਦੀ ਜਿਹੜੀ ਅਕੈਡਮੀ ਚਲਾਈ ਹੋਈ ਜਾਓਗੇ ਤਾਂ ਤਕਰੀਬਨ ਪੱਚੀ ਤੋਂ ਤੀਹ ਪਲੇਅਰ ਤੁਹਾਨੂੰ ਹਰਿਆਣੇ ਦੇ ਮਿਲਣਗੇ ਜਿਹੜੇ ਗਰੀਬੀ, ਆਰਥਿਕ ਪੱਖੋਂ ਕਮਜ਼ੋਰ ਨੇ ਹੋਣਗੇ, ਪਰ ਉਹ ਸਮੁੱਚਾ ਉਹਨਾਂ ਦਾ ਦੇਖਭਾਲ ਕਰਨੀ, ਉਹਨਾਂ ਨੂੰ ਖਿਡਾਉਣਾ।
ਜੀ
ਅਤੇ ਕਿਉਂਕਿ ਜਦੋਂ ਇੱਕ ਪਲੇਅਰ ਪੈਦਾ ਕਰਨਾ, ਜਿਵੇਂ ਤੁਸੀਂ ਕਿਹਾ ਵੀ ਉਹਨੂੰ ਜਦ ਤੱਕ ਉਹ ਆਪਣੇ ਪੂਰੇ ਮੁਕਾਮ 'ਤੇ ਨਹੀਂ ਆਉਂਦਾ, ਬਹੁਤ ਮਿਹਨਤ ਦੇ ਨਾਲ ਨਾਲ ਫਾਈਨੈਂਸ਼ੀਅਲ ਬੜੀ ਏਡ ਲੱਗਦੀ ਹੈ। ਸੋ ਉਹ ਆਪਣੇ ਹਿਸਾਬ ਨਾਲ ਮੈਨੇਜ ਕਰਕੇ ਜਿਵੇਂ ਕਰਦੇ ਸੀ, ਵਾਕਈ ਉਹਨਾਂ ਨੇ ਜੋ ਕਬੱਡੀ ਨੂੰ ਦਿੱਤਾ ਆ, ਜੋ ਪਲੇਅਰ ਪੈਦਾ ਕੀਤੇ ਨੇ, ਉਹ ਸਦਾ ਹੀ ਉਹਨਾਂ ਦੇ ਰਿਣੀ ਵੀ ਰਹਿਣਗੇ ਅਤੇ ਇੱਕ ਸਮੁੱਚਾ ਇਲਾਕਾ ਵੀ ਸਾਡਾ ਸਦਾ ਲਈ ਰਿਣੀ ਰਹੂਗਾ ਕਿ ਇਸ ਛੋਟੇ ਜਿਹੇ ਸਾਡੇ ਇਲਾਕੇ ਨੂੰ, ਸਾਡੇ ਹਲਕੇ ਨੂੰ ਉਹਨਾਂ ਨੇ ਸਮੁੱਚੇ ਦੁਨੀਆ ਦੇ ਵਿੱਚ ਮਾਣ ਬਖਸ਼ਿਆ।
ਕਬੱਡੀ ਨੂੰ ਲੈ ਕੇ ਹੋਰ ਕਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਸੀ, ਜਾਂ ਕੋਈ ਊਣਤਾਈਆਂ, ਜਾਂ ਫਿਰ ਭਵਿੱਖ ਦੇ ਵਿੱਚ ਇਹ ਕਬੱਡੀ ਦੇ ਵਿੱਚ ਲੈ ਕੇ ਆਓ, ਤੁਸੀਂ ਸਰਕਾਰਾਂ ਦੇ ਨਾਲ ਤੁਹਾਡੇ ਰਾਬਤੇ ਰਹਿੰਦੇ ਨੇ, ਤਾਂ ਕੀ ਕੁਛ ਸੋਚਦੇ ਸੀ?
ਜਿੰਨੀ ਵਾਰ ਵੀ ਗੱਲ ਹੋਈ ਆ, ਪਿੱਛੇ ਜੇ ਇਹਨਾਂ ਦੇ ਵੀ ਇੱਥੇ ਟੂਰਨਾਮੈਂਟ 'ਤੇ ਆਏ, ਉਹਨਾਂ ਨੇ ਬਹਿ ਕੇ ਇੱਕੋ ਗੱਲ ਕਰਨੀ ਕਿ ਜੋ ਸਰਕਾਰਾਂ ਨੇ ਉਹ ਆਪਣਾ ਕੰਮ ਕਰਦੀਆਂ ਨੇ, ਪਰ ਅਸੀਂ ਕਿਸ ਤਰੀਕੇ ਆਪ ਨਾਲ ਲੱਗ ਕੇ ਟੀਮ ਬਣਾ ਕੇ ਕਿਵੇਂ ਅਸੀਂ ਅਸੀਂ ਕਬੱਡੀ ਖੇਡ ਨੂੰ ਪ੍ਰਮੋਟ ਕਰ ਰਹੇ ਹਾਂ। ਪਰ ਹਾਂ, ਯਕੀਨਨ ਤੌਰ 'ਤੇ ਉਹਨਾਂ ਨੇ ਇਹ ਜ਼ਰੂਰ ਕਹਿਣਾ ਵੀ ਜਿਹੜਾ ਇੱਕ ਪਲੇਅਰ ਪੈਦਾ ਹੁੰਦਾ, ਜਦੋਂ ਉਹ ਮਿਹਨਤ ਕਰਕੇ ਜਾਂਦਾ, ਉਹਨੂੰ ਜਿਹੜਾ ਯੋਗਦਾਨ ਜਿਹੜਾ ਸਰਕਾਰਾਂ ਦਿੰਦੀਆਂ ਨੇ ਉਹ ਕਿਤੇ ਨਾ ਕਿਤੇ ਘਾਟ ਰਹੀ ਆ। ਸਮ ਚਲੋ ਕਈ ਵਰਲਡ ਕੱਪ ਵੀ ਹੋਏ ਨੇ, ਕਬੱਡੀ ਖੇਡ ਦੇ ਵਿੱਚ ਹੁਣ ਪੈਸਾ ਵੀ ਪਹਿਲਾਂ ਨਾਲੋਂ ਜ਼ਿਆਦਾ ਆ ਗਿਆ, ਪਰ ਉਹਨਾਂ ਦੀ ਹਮੇਸ਼ਾ ਇੱਕੋ ਇਹੀ ਗੱਲ ਰਹਿਣੀ ਵੀ ਤੁਹਾਨੂੰ ਜਿਹੜੇ ਅਸੀਂ ਵੀ ਜਿਵੇਂ ਸੋਸ਼ਲ ਕੰਮ ਕਰਦੇ, ਉਹਨੇ ਇਹ ਕਹਿਣਾ ਵੀ ਤੁਸੀਂ ਪਲੇਅਰ ਅਡੋਪਟ ਕਰੋ ਜਾਂ ਸਟੇਡੀਅਮ ਅਡੋਪਟ ਕਰੋ, ਕਿਉਂਕਿ ਜਦ ਤੱਕ ਅਸੀਂ ਪੰਜਾਬੀ ਨੌਜਵਾਨੀ ਨੂੰ ਸਾਂਭਦੇ ਨਹੀਂ, ਆਪਣੇ ਨੌਜਵਾਨ ਪੁੱਤਾਂ ਨੂੰ ਸਾਂਭਦੇ ਨਹੀਂ, ਤਾਂ ਪੰਜਾਬ ਦਾ ਭਵਿੱਖ ਧੁੰਦਲਾ ਹੀ ਆ।
ਜੀ ਜੀ ਹੂੰ ਉਹ ਸੰਦੀਪ ਨੂੰ ਲੈ ਕੇ ਬਹੁਤ ਮਤਲਬ ਭਾਵੁਕ ਹੋ ਜਾਂਦੇ ਸੀ, ਸੰਦੀਪ ਨੰਗਲ ਅੰਬੀਆਂ ਨੂੰ ਕਹਿੰਦੇ ਬਹੁਤ ਘਾਟਾ ਕਬੱਡੀ ਨੂੰ ਢਾਹ ਲੱਗੀ ਹੈ। ਤੁਹਾਡੇ ਨਾਲ ਵੀ ਇਸ ਗੱਲ ਨੂੰ ਲੈ ਕੇ ਕੋਈ ਗੱਲ ਹੋਈ?
ਦੇਖੋ, ਜਦੋਂ ਇਹ ਹੋਈ ਸੀ, ਮੈਂ ਇੱਕ ਵਾਰ ਉਸ ਤੋਂ ਬਾਅਦ ਉਹਨਾਂ ਨੂੰ ਮਿਲਿਆ ਸੀ। ਇਸ ਸਿਲਸਿਲੇ ਤੋਂ ਬਾਅਦ ਯਕੀਨਨ ਤੌਰ 'ਤੇ ਉਦਾਸ ਸੀ, ਮਨ 'ਚ ਦਰਦ ਸੀ, ਕਿਉਂਕਿ ਕਿਸੇ ਦਾ ਪੁੱਤ ਜਾਣਾ, ਅਤੇ ਉਹ ਵੀ ਕਿਉਂਕਿ ਇਹ ਹਰੇਕ ਖਿਡਾਰੀ ਨੂੰ, ਮੈਂ ਤੁਹਾਨੂੰ ਦੱਸਿਆ ਵੀ ਹਰੇਕ ਖਿਡਾਰੀ ਨੂੰ ਆਪਣਾ ਪੁੱਤ ਸਮਝਦੇ ਸਨ, ਅਤੇ ਜਿਵੇਂ ਪੁੱਤ ਜਾਣ ਦਾ ਦਰਦ, ਉਹੋ ਜਿਹਾ ਹੀ ਦਰਦ ਸੀ।
ਜੀ ਹੂੰ ਭਾਵੇਂ ਦੇਵੀ ਦਿਆਲ ਜੀ ਨਹੀਂ ਰਹੇ, ਪਰ ਜਿਹੜੇ ਅਕੈਡਮੀ ਦੇ ਬੱਚੇ ਨੇ ਉਹਨਾਂ ਨੂੰ ਮਿਲਦੇ ਰਹੋਗੇ, ਆਉਂਦੇ ਰਹੋਗੇ ਤੁਸੀਂ?
ਡੈਫੀਨੇਟਲੀ ਜੀ, ਕਿਉਂਕਿ ਦੇਖੋ ਹੁਣ ਤਾਂ ਆਪ ਗੱਲ ਕਰਦੇ ਸੀ ਵੀ ਕਿਉਂਕਿ ਇਹ ਇੱਕ ਬੜੀ ਵੱਡੀ ਇੰਸਟੀਟਿਊਸ਼ਨ ਤਾਂ ਚਲੇ ਗਈ, ਜੋ ਉਹਨਾਂ ਦਾ ਚਲਾਏ ਉਪਰਾਲੇ ਨੇ, ਸਾਡੇ ਵਰਗੇ ਅਨੇਕਾਂ ਬੰਦਿਆਂ ਦਾ ਇਹੀ ਮੇਰੇ ਹਿਸਾਬ ਨਾਲ ਫਰਜ਼ ਵੀ ਬਣਦਾ ਆਈਏ ਕਿਸ ਤਰੀਕੇ ਦੀ ਸਹਾਇਤਾ ਉਹ ਵੀ ਕਰੀਏ।
ਜੀ
ਹੁਣ ਦੇਖੀਏ ਵੀ ਇਹ ਕਿਸ ਤਰੀਕੇ ਨਾਲ ਇੰਸਟੀਟਿਊਟ ਜਿਹੜਾ ਚੱਲ ਰਿਹਾ ਸੀ ਇੱਥੇ ਉਹ ਹੋਰ ਅੱਗੇ ਵਧੇ। ਅਤੇ ਮੈਨੂੰ ਹੁਣ ਉਹਨਾਂ ਦੇ ਇੱਕ ਸਾਥੀ ਇੱਥੇ ਦੱਸ ਵੀ ਰਹੇ ਸੀ ਵੀ ਪਿਛਲੇ ਸਮੇਂ 'ਚ ਜਦੋਂ ਉਹ ਆਪਣੀ ਪੂਰੇ ਜਵਾਨੀ 'ਤੇ ਜ਼ੋਰ ਦੇ ਸੀ, ਉਸ ਟਾਈਮ ਦੇ ਉੱਤੇ ਕਹਿੰਦੇ ਵੀ ਬਾਦਲ ਸਾਹਿਬ ਉਹਨਾਂ ਕੋਲ ਜਦੋਂ ਉਹਨਾਂ ਦੇ ਬੇਟੇ ਦਾ ਅਫਸੋਸ ਕਰਨਾ, ਉਹਨਾਂ ਨੇ ਇੱਕੋ ਗੱਲ ਕਹੀ ਵੀ ਤੁਸੀਂ ਇੱਕ ਗੱਲ ਕਰੋ, ਮੈਨੂੰ ਦੱਸੋ ਕਿਹੜੀ ਪੋਸਟ ਚਾਹੀਦੀ ਹੈ, ਕਿਹੜੀ ਗੱਡੀ, ਡਰਾਈਵਰ ਵੀ ਮੈਂ ਦਿੰਦਾ, ਪੈਸੇ ਦੱਸੋ ਕਿੰਨੇ ਚਾਹੀਦੇ, ਮੇਰੇ ਪਿੰਡ ਆ ਕੇ ਇੱਕ ਅਕੈਡਮੀ ਖੋਲ੍ਹੋ, ਕਿ ਤੁਹਾਡੇ ਵਰਗੇ ਇਨਸਾਨ ਨੂੰ ਤਾਂ ਅਸੀਂ ਜਿੱਥੇ ਮਰਜ਼ੀ ਲੈ ਜਾਈਏ ਅਤੇ ਤੁਸੀਂ ਇੰਸਟੀਚਿਊਟ ਦੇ ਤੌਰ 'ਤੇ ਕੰਮ ਕਰੋਗੇ।
ਜੀ
ਪਰ ਮਾਣ ਦੀ ਗੱਲ ਆ ਵੀ ਉਹਨਾਂ ਨੂੰ ਸਾਰਾ ਕੁਝ ਛੱਡ ਕੇ ਆਪਣੇ ਇਸ ਪਿੰਡ ਦੇ ਵਿੱਚ, ਨਗਰ ਦੇ ਵਿੱਚ ਪੂਰੀ ਜ਼ਿੰਦਗੀ ਬਿਤਾਈ ਅਤੇ ਆਪਣਾ ਜਿਹੜੀ ਸਮੁੱਚੀ ਜਿਹੜੀ ਜ਼ਿੰਦਗੀ ਉਹਨਾਂ ਦੀ ਸੀਗੀ, ਉਹਨਾਂ ਨੇ ਪਲੇਅਰਾਂ ਦੇ ਨਵੇਂ ਜਿਹੜੇ ਜਿਹੜੇ ਵੀ ਸਾਡੇ ਨੌਜਵਾਨ ਪੁੱਤ ਨੇ, ਧੀਆਂ ਪੁੱਤਾਂ 'ਤੇ ਉਹਨਾਂ ਨੇ ਸਾਰੀ ਜ਼ਿੰਦਗੀ ਲਾਈ।
ਧੰਨਵਾਦ ਜੀ। ਸੋ ਇਹ ਸਨ ਢਿੱਲੋਂ ਸਾਹਿਬ, ਇਹਨਾਂ ਨੇ ਬਹੁਤ ਭਾਵੁਕ ਹੋ ਕੇ ਦੇਵੀ ਦਿਆਲ ਜੀ ਹੋਣਾ ਬਾਰੇ ਬਹੁਤ ਗੱਲਾਂ ਦੱਸੀਆਂ ਨੇ। ਉਹ ਅੰਤਰਰਾਸ਼ਟਰੀ ਕੋਚ ਸਨ, ਐਸੇ ਖਿਡਾਰੀ ਸਨ ਕਿ ਉਹਨਾਂ ਨੂੰ ਕੋਈ ਫੜ ਨਹੀਂ ਸਕਦਾ ਸੀ, ਡਾਹ ਨਹੀਂ ਦਿੰਦੇ ਸੀ। ਤਾਂ ਅਜਿਹੇ ਖਿਡਾਰੀਆਂ ਦੀ, ਅਜਿਹੇ ਕੌਮਾਂਤਰੀ ਕੋਚਾਂ ਦੀ ਸਦਾ ਜਿਹੜੀ ਮਾਂ ਖੇਡ ਕਬੱਡੀ ਨੂੰ ਲੋੜ ਰਵੇਗੀ ਤੇ ਇਹ ਅਜਿਹਾ ਘਾਟਾ ਹੈ ਜਿਹੜਾ ਸਦੀਆਂ ਤੱਕ ਪੂਰਾ ਨਹੀਂ ਹੋਵੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, daily post punjabi, ਕੁੱਬੇ।